ਦੋਸਤੋ, ਜਿੰਨਾ ਚਿਰ ਆਪਾਂ ਆਪਣੇ ਮੁਲਕ ਚੋਂ ਕਮਲ ਵਾਲਿਆਂ ਨੂੰ ਭਜਾਉਂਦੇ ਨਹੀਂ, ਭਾਜਪਾ ਸਰਕਾਰ ਨੂੰ ਭਜਾਉਂਦੇ ਨਹੀਂ, ਤਾਂ ਆਪਣੇ ਮੁਲਕ ਦਾ ਭਲਾ ਨਹੀਂ ਹੋ ਸਕਦਾ। ਇਹਨਾਂ ਨੇ ਸੰਵਿਧਾਨ ਸਾਰਾ ਕੁਝ ਹੀ ਰਗੜ ਕੇ ਰੱਖਤਾ। ਆਹ ਦੇਖੋ ਕਿਵੇਂ ਇਹ ਇਹਨਾਂ ਦੇ ਲੀਡਰ ਹੀ ਵੋਟਾਂ ਚੋਰੀ ਕਰੀ ਜਾਂਦੇ ਨੇ ਭਰਾਵੋ। ਆਹ ਵੀਡੀਓ ਦੇਖੋ।
जागो मेरे भैया आया।
ਦੇਖ ਲਈ ਭਾਈ ਵੀਡੀਓ। ਹੁਣ ਏਦੂੰ ਵੱਡਾ ਸਬੂਤ ਕੀ ਦੇਵੇ ਯਾਰ ਬੰਦਾ? ਬਾਈ ਰਾਹੁਲ ਗਾਂਧੀ ਨੇ ਜਮਾ ਨਾ ਇਹਨੂੰ ਨੰਗਾ ਕਰਤਾ ਮੋਦੀ ਨੂੰ, ਤੇ ਸਾਨੂੰ ਵੀ ਚਾਹੀਦਾ ਹੈ ਵੀ ਆਪਾਂ ਵੀ ਇਹਦੀ ਸਪੋਰਟ ਕਰੀਏ ਭਰਾਵੋ। ਇਸ ਵੋਟ ਚੋਰੀ ਵਾਲੇ ਬੰਦੇ ਨੂੰ ਆਪਾਂ ਦੇਸ਼ ਨਿਕਾਲੀ ਕਰਵਾਈਏ। ਜਿਵੇਂ ਅਮਿਤ ਸ਼ਾਹ ਨੂੰ ਵੀ ਪਹਿਲਾਂ ਦੇਸ਼ ਨਿਕਾਲਾ ਮਿਲਿਆ ਸੀ, ਇਹਨਾਂ ਦੋਨਾਂ ਨੂੰ ਦੇਸ਼ ਨਿਕਾਲੀ ਦਿੱਤਾ ਜਾਵੇ। ਆਜੋ ਸਪੋਰਟ ਕਰੀਏ ਸਾਰੇ ਮਿਲ ਕੇ ਭਰਾਵੋ। ਧੰਨਵਾਦ।